ਤਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰਬਾਰ ਸਜਿਆ ਸੰਗ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀ ਐ ਇੱਕ ਜਥਾ ਮਾਲਵੇ ਦੇ ਰਸਤੇ ਗੱਡਿਆਂ ਤੇ ਤੁਰਿਆ ਕਈ ਦਿਨ ਉਸ ਜਥੇ ਨੂੰ ਤੁਰਦਿਆਂ ਲੱਗ ਗਏ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ ਸੰਗਰੂਰ ਜਿਹੜੇ ਦੀ ਤਹਿਸੀਲ ਐ ਜਿਹਨੂੰ ਪਵੰਨੀਗੜ ਕਹਿੰਦੇ ਹੋ ਉਹ ਪਵੰਨੀਗੜ ਦਾ ਇੱਕ ਪਿੰਡ ਐ ਉੱਥੋਂ ਸਾਧ ਸੰਗਤ ਜਥਾ ਭਵਾਨੀਗੜ੍ਹ ਦੇ ਰਸਤੇ ਸੰਗਰੂਰ ਦੇ ਰਸਤੇ ਮਾਲਵੇ 'ਚੋਂ ਹੁੰਦਾ ਹੋਇਆ ਕਸੂਰ ਵਾਲੇ ਰਸਤੇ ਸ੍ਰੀ ਅਮਰਸਰ ਸਾਹਿਬ ਨੂੰ ਪਹੁੰਚਿਆ ਤਿੰਨਾਂ ਚੌ ਦਿਨਾਂ ਵਿੱਚ ਜਥਾ ਰੁਕਦਿਆਂ ਰੁਕਦੇ ਅੰਦਰ ਵਾਰਸਾ ਪਹੁੰਚਿਆ ਸਤਖੰਡ ਸ੍ਰੀ ਹਰਮੰਦਰ ਸਾਹਿਬ ਤਨ ਗੁਰੂ ਰਾਮਦਾਸ ਮਹਾਰਾਜ ਜੀਾਂ ਦਾ ਉਹ ਅਸਥਾਨ ਜਿਹਨੂੰ ਉਹ ਅਮਰਤ ਸਰੋਵਰ ਕਹਿੰਦੇ ਨੇ ਨਗਰੀ ਦਾ ਨਾਮ ਸ੍ਰੀ ਅਮਰਸਰ ਸਾਹਿਬ ਸਾਹਿਬ ਨੇ ਰੱਖਿਆ ਔਰ ਸਾਧ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਾਮ ਲੈਂਦੇ ਹੀ ਮਨ ਵਿੱਚ ਇਹ ਖਿਆਲ ਆ ਜਾਂਦਾ ਡਿੱਠੇ ਸਬੇ ਥਾਵ ਨਹੀਂ ਤੁਦ ਜਿਹਿਆ ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ ਉਸ ਦਰਬਾਰ ਦਾ ਹੋਰ ਕੋਈ ਧਰ ਨਹੀਂ ਇਹ ਸੱਚ ਹੈ ਪੂਰੇ ਵਰਲਡ ਵਿੱਚ ਜਿੱਥੇ-ਜਿੱਥੇ ਸਿੱਖ ਬੈਠਾ ਉਹਦੀ ਰੋਜ਼ ਅਰਦਾਸ ਹੁੰਦੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸਨਾਂ ਜਥਾ ਪਹੁੰਚਿਆ ਸ੍ਰੀ ਅਮਰ ਸਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰਸ਼ਨਾਂ ਲਈ ਕਤਾਰ ਲੱਗੀ ਹੈ ਹੱਥ ਨੂੰ ਧੋਕੇ ਇਸ਼ਨਾਨ ਕਰਕੇ ਅਮਰ ਸਰੋਵਰ ਵਿੱਚ ਕਈਆਂ ਨੇ ਪਹਿਲਾਂ ਗੁਰੂ ਕਾ ਲੰਗਰ ਭੋਜਨ ਪ੍ਰਸ਼ਾਦਾ ਛਕਿਆ ਫਿਰ ਗੁਰੂ ਦੇ ਦਰਸ਼ਨਾਂ ਕਰਨ ਵਾਸਤੇ ਕਤਾਰ ਵਿੱਚ ਲੱਗ ਗਏ ਇਸ ਜਥੇ ਵਿੱਚ ਇੱਕ ਬਜ਼ੁਰਗ ਬੰਦਾ ਹੈ ਚਿੱਟਾ ਸ਼ਮਸ਼ੋਦਾ ਦਾੜ ਹੈ ਮੈਲੇ ਦੇ ਉਹਦੇ ਕੱਪੜੇ ਨੇ ਟੱਠੀ ਜਿਓ ਨੇ ਪੱਗ ਬੰਦੀ ਹੈ ਉਹ ਵੀ ਲਾਈਨ ਵਿੱਚ ਲੱਗ ਗਿਆ ਜਦੋਂ ਦੀ ਵਾਰੀ ਆਈ ਤੇ ਜਿਹੜਾ ਅੱਗੇ ਪਿੱਛੇ ਸੰਗਤ ਜਾ ਰਹੀ ਹੈ ਹਰ ਇੱਕ ਬੰਦਾ ਇੱਕ ਦੋ ਮਿੰਟ ਲੋਂਦਾ ਹੈ ਗੁਰੂ ਨੂੰ ਮੱਥਾ ਟੇਕਦਾ ਹੈ ਆਪਣੀ ਅਰਦਾਸ ਮੰਗਦਾ ਹੈ ਮਹਾਰਾਜ ਆ ਕੁਝ ਦਿਓ ਹੋਰ ਨਾ ਕੁਝ ਇੰਨਾ ਤਾਂ ਮੰਗਦਾ ਹੈ ਮਹਾਰਾਜ ਘਰ ਵਿੱਚ ਸੁੱਖ ਸ਼ਾਂਤੀ ਰੱਖੀ ਤੰਦਰੁਸਤੀ ਦਿਓ ਇੰਨਾ ਤਾਂ ਮੰਗਦਾ ਹੈ ਜੋ ਵੀ ਆਉਂਦਾ ਉਹ ਮੱਥਾ ਟੇਕ ਕੇ ਮੰਗ ਰਿਹਾ ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਪ੍ਰਸ਼ਾਦ ਦੇ ਕੇ ਪਿਆਰ ਦੇ ਰਿਹਾ ਨੇ ਜਦੋਂ ਇਹ ਗਰੀਬੜੇ ਜਿਹਾ ਬਜ਼ੁਰਗ ਦੀ ਬਾਰੀ ਆਈ ਮਹਿਲਾ ਜਿਹਾ ਇਹਦਾ ਕੁੜਤਾ ਟੱਟੀ ਜੇ ਪੱਗ ਹੈ ਗਰੀਬੜਾ ਬੰਦਾ ਹੈ ਹੱਥ ਜੋੜ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਆਇਆ ਅੱਖਾਂ ਭਰ ਕੇ ਗੁਰੂ ਦੇ ਦਰਸ਼ਨ ਕੀਤੇ ਮੰਗਿਆ ਕੁਝ ਨਹੀਂ ਮੱਥਾ ਟੇਕ ਦਿੱਤਾ ਪਰ ਮੱਥਾ ਟੇਕਦਿਆਂ ਇੱਕ ਸਕੂਨ ਮਹਿਸੂਸ ਹੋਇਆ ਕਿਉਂਕਿ ਨੇ ਨਜ਼ਰ ਭਰ ਕੇ ਗੁਰੂ ਦੇ ਦਰਸ਼ਨ ਕੀਤੇ ਨੇ ਤਨਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਲੰਮਾ ਦਾੜੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਗੱਦੀ ਤੇ ਸ਼ਿਸ਼ੋਬਤ ਚੰਦਨ ਦੇ ਤਖਤ ਉੱਤੇ ਸ਼ੁਭਾ ਬਾ ਰਹੇ ਨੇ ਇਹਨੇ ਦਰਸ਼ਨ ਕਰਕੇ ਤਨਮਨ ਜਰੂਰ ਨਿਹਾਲ ਹੋਇਆ ਕਿਉਂਕਿ ਨੇ ਇਸ ਤਰੀਕੇ ਨਾਲ ਦਰਸ਼ਨ ਕਰ ਲੈਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਾਣੀ ਦਾ ਫਰਮਾਨ ਹੈ ਵੀ ਦਰਸ਼ਨ ਕਿਵੇਂ ਕਰਨੇ ਨੇ ਤੇਰੇ ਅੰਦਰ ਨੇ ਹੋਵੇ ਦਰਸ਼ਨ ਕਰ ਪ੍ਰੇਮ ਹੋਵੇ ਪ੍ਰੇਮ ਨਾਲ ਦਰਸ਼ਨ ਕਰੀ ਅੱਖਾਂ ਭਰ ਕੇ ਗੁਰੂ ਦੇ ਦਰਸ਼ਨ ਕਰੀ ਇਹ ਨਾ ਹੋਵੇ ਤੂੰ ਸੰਗਤ ਵਿੱਚ ਆਵੇਂ ਲੋਕਾਂ ਦੇ ਕੱਪੜੇ ਵੇਖੀ ਜਾਵੇਂ ਕੌਣ ਕੀ ਬੈਠੇ ਕਿਸ ਨੇ ਕੀ ਪਾਇਆ ਗੁਰੂ ਦੇ ਦਰਸ਼ਨ ਕਰਨ ਦਾ ਇਹ ਤਰੀਕਾ ਹੈ ਕਿ ਤੇਰੀਆਂ ਅੱਖਾਂ ਤੇਰੀ ਸੁਰਤ ਤੇਰਾ ਧਿਆਨ ਅੰਦਰੋਂ ਨੇਹ ਹੋਵੇ ਗੁਰੂ ਨੂੰ ਵੇਖਣ ਦਾ ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਇਹਨੇ ਦਰਸ਼ਨ ਕੀਤੇ ਅੱਖਾਂ ਭਰ ਆਈਆਂ ਮੰਗਿਆ ਕੁਝ ਨਹੀਂ ਮੱਥਾ ਟੇਕਿਆ ਜਦੋਂ ਮੁੜਨ ਲੱਗਾ ਨਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਵਾਜ਼ ਮਾਰ ਕੇ ਕਿਹਾ ਬਜ਼ੁਰਗਾ ਕਿੱਥੋਂ ਆਇਆ ਮਹਾਰਾਜ ਮੇਰਾ ਪਿੰਡਾ ਲੋਹਾਲਾ ਮਾਲਵੇੋਂ ਆਇਆ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਤੂੰ ਮੰਗਿਆ ਨਹੀਂ ਕੁਝ ਵੀ ਐਡੀ ਦੂਰੋਂ ਆਇਆ ਕੁਝ ਮੰਗ ਲੈਣਾ ਸੀ ਸਭ ਮੰਗ ਰਹੇ ਨੇ ਆਪਣੇ ਪਰਿਵਾਰ ਲਈ ਬੱਚਿਆਂ ਲਈ ਘਰ ਲਈ ਪਦਾਰਥ ਦਾ ਰਸਤਾ ਪਰਮਾਰਥ ਦਾ ਰਸਤਾ ਕੁਝ ਮੰਗ ਲੈਣਾ ਸੀ ਐਡੀ ਦੂਰੋਂ ਆਏ ਉਹ ਬਜ਼ੁਰਗੋ ਕੁਝ ਮੰਗ ਲੈਣਾ ਸੀ ਤੇਨੇ ਹੱਥ ਜੋੜ ਕੇ ਕਿਹਾ ਮਹਾਰਾਜ ਤੁਹਾਡੇ ਦਰਸ਼ਨ ਹੋ ਗਏ ਸ उमर ਵਿੱਚ ਚਾਹੀਦਾ ਕੁਝ ਨਹੀਂ ਪਰ ਫਿਰ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਚੀਜ਼ ਮੈਂ ਮੰਗਣਾ ਚਾਹੁੰਦਾ ਸਤਿਗੁਰੂ ਕਾ ਦੱਸ ਕੀ ਚਾਹੀਦਾ ਬਜ਼ੁਰਗੋ ਦੱਸੋ ਕੀ ਚਾਹੀਦਾ ਉਸ ਬੁੱਢੇ ਬਜ਼ੁਰਗ ਨੇ ਹੱਥ ਜੋੜ ਕੇ ਕਹਿਆ ਮਹਾਰਾਜ ਮੈਂ ਇਸ ਉਮਰ ਵਿੱਚ ਇਸ ਬਰੇਸ ਵਿੱਚ ਔਖਾ ਸੌਖਾ ਤੁਹਾਡੇ ਤੱਕ ਤੁਹਾਡੀ ਕਿਰਪਾ ਨਾਲ ਪਹੁੰਚ ਗਏ ਦਰਸ਼ਨ ਕਰ ਲੈਨੇ ਇੱਕ ਇੱਛਾ ਹੋਰ ਹੈ ਜੇ ਤੁਸੀਂ ਕਿਰਪਾ ਬਖਸ਼ਿਸ਼ ਕਰੋ ਜੇ ਮੰਗਣ ਨੂੰ ਕਹਿੰਦੇ ਹੋ ਫਿਰ ਕੋਈ ਮੰਗੇ ਕਦੇ ਕਿਰਪਾ ਕਰਿਓ ਮੇਰੇ ਘਰ ਵੀ ਆਪਣੇ ਚਰਨ ਭਾ ਦਿਓ ਮਹਾਰਾਜ ਹੁਣ ਬੁੱਢੇ ਬਰੇਸ ਇਸ ਉਮਰ ਵਿੱਚ ਦਵਾਰਾ ਨਹੀਂ ਆਇਆ ਜਾਣਾ ਤੁਸੀਂ ਕਿਤੇ ਆ ਕੇ ਦਰਸ਼ਨ ਦੇ ਦਿਓ ਪਿੰਡ ਦਾ ਮੇਰੇ ਗਰੀਬ ਦੇ ਘਰ ਵਿੱਚ ਚਰਨ ਪਾ ਦਿਓ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆ ਉਸ ਬਜ਼ੁਰਗ ਵੱਲ ਵੇਖ ਕੇ ਕਿਹਾ ਬਜ਼ੁਰਗਾ ਜ਼ਰੂਰ ਤੇਰੇ ਘਰ ਆਵਾਂਗੇ ਤੇਰੇ ਘਰ ਜ਼ਰੂਰ ਆਵਾਂਗੇ ਆਵਾਂਗੇ ਵੀ ਜ਼ਰੂਰ ਰਾਤ ਵੀ ਰ੍ਹਾਂਗੇ ਭੋਜਨ ਪ੍ਰਸ਼ਾਦਾ ਵੀ ਸ਼ਕਾਂਗੇ ਇਸ਼ਨਾਨ ਪਾਣੀ ਵੀ ਤੇਰੇ ਘਰ ਕਰਾਂਗੇ ਤੇਰੇ ਘਰ ਇੱਕ ਦੋ ਦਿਨ ਰਹਿ ਕੇ ਆਵਾਂਗੇ ਹੋਰ ਦੱਸ ਅੱਗੋਂ ਬਜ਼ੁਰਗ ਕਹਿੰਦਾ ਮਹਾਰਾਜ ਤੁਸੀਂ ਆਉਣਾ ਸਤਿਗੁਰੂਓ ਜਬਰ ਸ਼ਤਰ ਤਖਤ ਦੇ ਮਾਲਕੋ ਕਿੰਨੇ ਕ ਸਿੱਖ ਹੋਣਗੇ ਤੁਹਾਡੇ ਨਾਲ ਜਦੋਂ ਆਉਂਗੇ ਮਹਾਰਾਜ ਜਦੋਂ ਤੁਸੀਂ ਆਉਣਾ ਕਿੰਨੇ ਕ ਸਿੱਖ ਹੋਣਗੇ ਤੁਹਾਡੇ ਨਾਲ ਗੁਰੂ ਰਾਮਦਾਸ ਮਹਾਰਾਜ ਬਹੁਤ ਸਹਿਜ ਤੇ ਠੰਮੇ ਨਾਲ ਬੋਲੇ ਕਹਿੰਦੇ ਕੋਈ 30 40 ਸਿੱਖ ਤਾਂ ਹੋਣ ਗਈ ਸਾਡੇ ਨਾਲ ਕੋਈ 30 40 ਸਿੱਖ ਤਾਂ ਹੋਣ ਗਈ ਸਾਡੇ ਨਾਲ ਅੱਗੋਂ ਬਜ਼ੁਰਗ ਬੜਾ ਵਿਵਕ ਹੋ ਕੇ ਬੋਲਿਆ ਕਹਿੰਦਾ ਮਹਾਰਾਜ ਮੈਂ ਆਂ ਗਰੀਬ ਬੰਦਾ 30 40 ਸਿੱਖਾਂ ਦਾ ਪ੍ਰਸ਼ਾਦਾ ਨਹੀਂ ਮੇਤੋਂ ਬਣਾਣਾ ਇਕੱਲੇ ਆ ਸਕਦੇ ਹੋ ਤੇ ਆ ਜਿਓ 30 40 ਬੰਦਿਆਂ ਦਾ ਪ੍ਰਸ਼ਾਦਾ ਕਿੱਥੋਂ ਬਣਾਵਾਗਾ ਮਾਰਾ ਰੋਟੀ ਨਹੀਂ 30 40 ਬੰਦਿਆਂ ਦੀ ਬਣਨੀ ਮੇਰੇ ਕੋਲੋਂ ਪ੍ਰਸ਼ਾਦਾ ਇੰਨੇ ਸਿੱਖਾਂ ਦਾ ਤਿਆਰ ਨਹੀਂ ਹੋਣਾ ਕੱਲੇ ਆ ਸਕਦੇ ਹੋ ਤੇ ਠੀਕ ਐ ਜੇ 30 40 ਆਉਣੇ ਨੇ ਫਿਰ ਰਹਿਣ ਦਿਓ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਹੁਤ પ્રસੰਨ ਹੋਏ ਪਾਤਸ਼ਾਹ ਦੇ ਅੱਲੂ ਹੋ ਕੇ ਖੁਸ਼ ਹੋ ਕੇ ਹਜ਼ੂਰ ਨੇ ਬਚਨ ਕਿਹਾ ਪ੍ਰਸ਼ਾਦਾ ਕਿਉਂ ਨਹੀਂ ਬਣਨਾ ਭਾਈ ਕਹਿੰਦਾ ਮਹਾਰਾਜ ਗਰੀਬ ਬੜਾ ਐ ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਜਦੋਂ ਅਸੀਂ ਆਉਣਾ ਉਦੋਂ ਤੂੰ ਗਰੀਬ ਨਹੀਂ ਰਹਿਣਾ ਅੱਜ ਤੇਰੇ ਘਰ ਵਿੱਚ ਗੋਡੇ-ਗੋਡੇ ਗਰੀਬੀ ਐ ਜਦੋਂ ਅਸੀਂ ਆਵਾਂਗੇ ਨਾ ਕਿਤੇ ਉਦੋਂ ਗੋਡੇ-ਗੋਡੇ ਗਰੀਬੀ ਨਹੀਂ ਉਹ ਮੋਢੇ-ਮੋਢੇ ਤੇਰੇ ਘਰ ਅਮੀਰੀ ਹੋਏਗੀ ਮੋਢਿਆਂ ਤੱਕ ਅਮੀਰੀ ਹੋਏਗੀ ਪਰ ਬਾਦਸ਼ਾਹ ਦੇ ਅੱਗੇ ਸਾਹਮਣੇ ਖਲੋਤਾ ਨੇ ਜਦੋਂ ਇੰਨੀ ਗੱਲ ਸੁਣੀ ਰੋ ਪਿਆ ਮਹਾਰਾਜ ਕਦੋਂ ਆਓਗੇ ਮੇਰੇ ਰਹਿੰਦੇ ਰਹਿੰਦੇ ਆ ਜਾਓਗੇ ਨਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਨਹੀਂ ਨਾ ਤੂੰ ਹੋਵੇਂਗਾ ਨਾ ਸਰੀਰ 'ਚ ਅਸੀਂ ਹੋਵਾਂਗੇ ਆਵਾਂਗੇ ਜ਼ਰੂਰ ਤੇਰੇ ਘਰ ਉਦੋਂ ਤੇਰੇ ਘਰ ਵਿੱਚ ਗੋਡੇ-ਗੋਡੇ ਗਰੀਬੀ ਨਹੀਂ ਮੁੱਢ-ਮੁੱਢ ਅਮੀਰੀ ਹੋਏਗੀ ਆਵਾਂਗੇ ਜ਼ਰੂਰ ਤੇਰੇ ਘਰ ਰਵਾਂਗੇ ਵੀ ਪਰ ਇਸ ਜੰਮੇ ਵਿੱਚ ਨਹੀਂ ਬਜ਼ੁਰਗਾਂ ਵਕਤ ਆਉਣੇ ਤੇਰੀਆਂ ਵੀ ਤਿੰਨ ਪੀੜੀਆਂ ਲੰਘ ਜਾਣਗੀਆਂ ਸਾਡੀਆਂ ਵੀ ਤਿੰਨ ਪੀੜੀਆਂ ਲੰਘ ਜਾਣਗੀਆਂ ਹੁਣ ਗੁਰੂ ਦੀਆਂ ਤਾਂ ਗੁਰੂ ਜਾਣੇ ਕੈਸੀਆਂ ਖੇਡਾਂ ਨੇ ਪਾਤਸ਼ਾਹ ਨੇ ਵਾਦਾ ਕਰ ਲਿਆ ਇਤਿਹਾਸ ਕਹਿੰਦਾ ਉਹ ਬਜ਼ੁਰਗ ਬਖਸ਼ਿਸ਼ਾਂ ਲੈ ਕੇ ਘਰ ਆ ਗਿਆ ਐਸਾ ਸਿੱਖੀ ਦਾ ਜਾਗ ਲੱਗਾ ਉਹਦੇ ਪੁੱਤਾਂ ਤੋਂ ਪੋਤੇ ਸਿੱਖ ਹੋ ਗਏ ਪੁੱਤਿਆਂ ਤੋਂ ਪੜੋਤੇ ਗੁਰੂ ਦੇ ਸਿੱਖ ਹੋ ਗਏ ਇੱਧਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਤੋਂ ਬਾਅਦ ਪੀੜੀ ਬਦਲੀ ਧੰਨ ਗੁਰੂ ਅਰਜਨ ਦੇ ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਔਰ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਅਗਲੀ ਪੀੜੀ ਪੁੱਤਰ ਪੈਦਾ ਹੋਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਜਮੇ ਵਿੱਚ ਗੁਰੂ ਬਣੇ ਉਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਮਾਲਵੇ ਦੀ ਧਰਤੀ ਤੇ ਪਾਤਸ਼ਾਹ ਪ੍ਰਚਾਰ ਕਰਦਿਆਂ ਕਰਦਿਆਂ ਇਸ ਰਸਤੇ ਜਿਹੜੇ ਅਸਥਾਨ ਤੇ ਅੱਜ ਤੁਸੀਂ ਬੈਠੇ ਹੋ ਇਹਨਾਂ ਧਰਤੀਆਂ ਨੂੰ ਤਹਾਂੋਂ ਭਾਗ ਲੱਗੇ ਨੇ ਸਾਧ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ 35 ਤੋਂ 40 ਸਿੱਖ ਲੈ ਕੇ ਪੋਹਣੀਗੜ ਦੇ ਲੱਗੇ ਹੋ ਪਿੰਡ ਬਜ਼ੁਰਗ ਦੇ ਉਹਦੇ ਘਰ ਪਹੁੰਚੇ ਉਦੋਂ ਉਹਦੀ ਚੌਥੀ ਪੀੜੀ ਚੱਲ ਰਹੀ ਸੀ ਪੜਪੁੱਤਿਆਂ ਤੋਂ ਅੱਗੇ ਉਹ ਬੜੇ ਅਮੀਰ ਹੋ ਚੁੱਕੇ ਸਨ ਸੰਕੜੇ ਕਿੱਲਿਆਂ ਦੇ ਮਾਲਕ ਨੇ ਲੋਕ ਉਹਨਾਂ ਨੂੰ ਸੇਠ ਕਹਿੰਦੇ ਸਨ ਉਹ ਬਜ਼ੁਰਗ ਦੀਆਂ ਪੀੜੀਆਂ ਸੇਠ ਅਖਵਾ ਰਹੀਆਂ ਸਨ ਉਹਨਾਂ ਕੋਲ ਧਨ ਦੌਲਤ ਲੱਖਾਂ ਕਰੋੜਾਂ ਦੀ ਉਹਨਾਂ ਦੇ ਕੋਲ ਜ਼ਮੀਨ ਜਾਇਦਾਦ ਉਹ ਵੱਡੇ ਸ਼ਾਹੂਕਾਰ ਬਣ ਗਏ ਜਦੋਂ ਪਾਦਸ਼ਾਹ ਉਹਨਾਂ ਦੇ ਘਰ ਗਏ ਬਜ਼ੁਰਗਾਂ ਦੀਆਂ ਬਖਸ਼ਿਸ਼ਾਂ ਨੂੰ ਅੱਗੇ ਤੋਂ ਅੱਗੇ ਸੁਣੀਆਂ ਸੀ ਪੜਦਾਦੇ ਤੋਂ ਦਾਦਾ ਦਾਦੇ ਤੋਂ ਅੱਗੇ ਬਜ਼ੁਰਗ ਦੱਸਦੇ ਰਹੇ ਭਾਈ ਇਹ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਹੈ ਇਹ ਗੁਰੂ ਦੀ ਅੱਗੇ ਅੰਸ਼ਵੰਸ਼ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ ਸਾਡੇ ਤੇ ਉਹਨਾਂ ਨੇ ਸਾਨੂੰ ਅਮੀਰ ਬਣਾਇਆ ਅੱਜ ਜਦੋਂ ਸਤਿਗੁਰੂ ਪਹੁੰਚੇ ਉਸ ਪੀੜੀ ਦਾ ਘਰ ਦਾ ਮਾਲਕ ਇੱਕ ਨੌਜਵਾਨ ਹੈ ਉਹ ਪੂਰਾ ਸ਼ਾਹੂਕਾਰਾ ਸੰਭਾਲਦਾ ਹੈ ਸੈਂਕੜੇ ਕਿੱਲਿਆਂ ਦੀ ਖੇਤੀ ਉਹਦੇ ਥੱਲੇ ਹੈ ਲੱਖਾਂ ਕਰੋੜਾਂ ਰੁਪਏ ਉਹਦੇ ਕੋਲ ਹੈ ਉਹਨੂੰ ਲੋਕ ਸੇਠ ਕਹਿ ਕੇ ਬੁਖਾਰਦੇ ਨੇ ਉਹਦਾ ਨਾਮ ਇਤਿਹਾਸ ਵਿੱਚ ਨੌਜਵਾਨ ਦਾ ਟੋਡਰ ਮਨ ਲਾਇਆ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਘਰ ਗਏ ਪਾਤਸ਼ਾਹ ਰਾਤ ਰਹਿ ਭੋਜਨ ਪ੍ਰਸ਼ਾਦਾ ਛਕਿਆ ਸਵੇਰੇ ਇਸ਼ਨਾਨ ਪਾਣੀ ਵੀ ਕੀਤਾ ਅਗਲੇ ਦਿਨ ਕੀਰਤਨ ਵੀ ਚੱਲਿਆ ਐਂ ਸ਼ਖਰ ਦੁਪਹਿਰ ਤੱਕ ਦੀਵਾਨ ਲੱਗੇ ਜਦੋਂ ਇਸ ਵਕਤ ਪਾਤਸ਼ਾਹ ਕੇ ਚੱਲਣ ਲੱਗੇ ਉਸ ਨੌਜਵਾਨ ਨੇ ਅਮੀਰ ਬੰਦਾ ਜਿਹੜਾ ਉਸ ਘਰ ਦਾ ਜਿਹਨੂੰ ਗੁਰੂ ਰਾਮਦਾਸ ਮਹਾਰਾਜ ਦੀ ਮਖਸ਼ਿਸ਼ਾਂ ਹੋਈਆਂ ਉਸੇ ਬਜ਼ੁਰਗ ਦਾ ਪੜਪੋਤਾ ਉਹਨੇ ਪਾਦਸ਼ਾ ਨੂੰ ਇੱਕ ਦੁਸ਼ਾਲਾ ਪੇਂਟ ਕੀਤਾ ਇੱਕ ਪ੍ਰਾਤ ਮੋਹਰਾਂ ਦੀ ਭਰ ਕੇ ਪੇਟ ਕੀਤੀ ਮੋਹਰਾਂ ਦੀ ਪ੍ਰਾਤੋ ਸਵਾਗਤ ਇੱਕ ਸੋਨੇ ਦੀ ਮੋਹਰ ਵਿੱਚ 2 ਢਾਈ ਟੋਲੇ ਸੋਨਾ ਹੁੰਦਾ ਸੀ ਉਹ ਸਵਾਗਤ ਉਹਨੇ ਪਾਦਸ਼ਾ ਨੂੰ ਮੋਹਰਾਂ ਦੀ ਪ੍ਰਾਤ ਭਰ ਕੇ ਪੇਂਟ ਕੀਤੀ 2 ਢਾਈ ਟੋਲੇ ਇੱਕ ਮੋਹਰ ਵਿੱਚ ਸੋਨਾ ਹੁੰਦਾ ਸੀ ਹਜ਼ੂਰ ਨੂੰ ਜਦੋਂ ਪ੍ਰਾਤ ਭਰ ਕੇ ਮੋਹਰਾਂ ਦੀ ਤੇ ਇੱਕ ਦੁਸ਼ਾਲਾ ਦਿੱਤਾ ਪਾਦਸ਼ਾ ਨੇ ਦੁਸ਼ਾਲਾ ਸੱਜੇ ਹੱਥ ਨਾਲ ਚੁੱਕ ਕੇ ਗੋਦੀ 'ਚ ਰੱਖ ਲਿਆ ਮੋਹਾਂ ਦੀ ਪ੍ਰਾਤ ਮੋੜ ਦਿੱਤੀ ਕਹਿੰਦੇ ਰਹਿਣ ਦੇ ਭਾਈ ਟੋਡਰਮਲ ਇਹ ਨਹੀਂ ਚਾਹੀਦਾ ਮਹਾਰਾਜੇ ਪ੍ਰੇਮ ਭੇਟਾ ਹੈ ਇਹ ਤੁਹਾਡੀ ਦਰਸ਼ਣੀ ਭੇਟਾ ਹੈ ਹਜ਼ੂਰ ਨੇ ਕਿਹਾ ਭਾਈ ਟੋਡਰਮਲ ਇਹ ਭੇਟਾ ਥੋੜੀ ਹੈ ਅਸੀਂ ਜਿਆਦਾ ਲੈਣੀ ਹੈ ਮਹਾਰਾ ਸਭ ਕੋਈ ਟੋੜ ਦੇ ਮਹਾਰਾ ਜੇ ਥੋੜੀ ਹੈ ਇੱਕ ਪ੍ਰਾਤ ਹੋਰ ਭਰ ਕੇ ਲਿਆ ਦਿੰਨੇ ਜਿੰਨਾ ਮਹਾਰਾਜ ਕਹੋ ਖਜ਼ਾਨੇ ਚ ਪਏ ਸਾਰੀਆਂ ਮੋਹਰਾਂ ਲਿਆ ਦਿੰਨੇ ਇੱਕ ਪ੍ਰਾਤ ਹੋਰ ਭਰਦਾ ਪਾਤਸ਼ਾਣਕ ਰਤਨ ਗੱਲ ਨਹੀਂ ਬਣਨੀ ਸਾਨੂੰ ਤਾਂ ਗੱਡੇ ਭਰ ਕੇ ਚਾਹੀਦੇ ਉਹ ਹੱਥ ਜੋੜ ਕੇ ਖਲੋ ਗਿਆ ਮਹਾਰਾਜ ਗੱਡੇ ਭਰ ਕੇ ਹੈ ਨਹੀਂ ਮੇਰੇ ਕੋਲ ਤੁਹਾਡਾ ਦਿੱਤਾ ਬਹੁਤ ਕੁਝ ਹੈ ਕਦੇ ਸਾਡੇ ਬਜ਼ੁਰਗ ਪੈਰਾਂ ਵਿੱਚ ਪਾਉਣ ਲਈ ਜੋੜਾ ਨਹੀਂ ਸੀ ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ ਅੱਜ ਮਹਾਰਾਜ ਲੋਕ ਸਾਨੂੰ ਸੇਠ ਕਹਿੰਦੇ ਨੇ ਅੱਜ ਕਰੋੜਾਂ ਦੀ ਜ਼ਾਇਦਾਤ ਐ ਪਾਤਸ਼ਾਹ ਮੈਂ 2-4 ਜਿੰਨਾ ਕੁਝ ਐ ਸਭ ਕੁਝ ਵੇਚ ਕੇ ਪ੍ਰਾਤਮ ਭਰ ਦਾਂਗਾ ਮਹਾਰਾਜ ਗੱਡੇ ਭਰ ਕੇ ਕਹਿੰਦੇ ਹਾਂ ਭਾਈ ਟੋਡਰਮਲ ਤਨ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ ਕਹਿੰਦੇ ਪੇਟਾ ਚਾਹੀਦੀ ਐ ਗੱਡੇ ਭਰ ਕੇ ਅੱਜ ਤੇਰੇ ਕੋਲ ਨਹੀਂ ਜਿੱਦਣ ਗੱਡੇ ਭਰਨ ਦੇ ਯੋਗ ਹੋ ਜਾਏਗਾ ਉਦਣ ਪੇਟਾ ਲਵਾਂਗੇ ਓ ਬੇਟਾ ਤੈਨੂੰ ਦੇਣੀ ਪੈਣੀ ਐ ਵਕਤ ਆਏਗਾ ਗੱਡੇ ਭਰ ਕੇ ਮੋਰਾਂ ਦੇ ਤੂੰ ਗੁਰੂ ਦੀ ਪੇਟ ਦਵੇਂਗਾ ਸਾਥ ਸੰਗਤ ਉਹਨੂੰ ਵੀ ਪਤਾ ਨਹੀਂ ਸੀ ਇਹ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਅੰਤਰ ਜਮੀ